ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਤੇ ਕੱਲ ਤੋਂ ਹੋ ਰਹੀ ਹੈਗੀ ਬਾਰਿਸ਼ ਬਹੁਤ ਜ਼ਿਆਦੇ, ਤੇ ਰਾਤ ਵੀ ਪੂਰੀ ਰਾਤ ਹੀ ਬਾਰਿਸ਼ ਹੋਈ ਗਈ ਹੈਗੀ ਤੇ ਹੁਣ ਵੀ ਹੋ ਰਹੀ ਹੈ ਹਜੇ। ਤੇ ਆਪਣੀ ਦੁਕਾਨ ਹੋ ਗਈ ਹੈਗੀ ਚੋਣ ਸੱਤ, ਦੇਖ ਸਕਦੇ ਹੋਗੇ। ਜਾਣੀ ਹਜੇ ਇੰਨਾ ਕੁ ਸ਼ੁਕਰ ਹੈਗਾ ਕੱਪੜਿਆਂ ਵੱਲ ਨਹੀਂ ਚੋ ਰਹੀ, ਇੱਧਰਲੀ ਸਾਈਡ ਚੋਦੀ ਹੈ ਤੇ ਚੁੰਨੀਆਂ ਆਪਾਂ ਨੇ ਸਾਈਡ ਤੇ ਕਰਤੀਆਂ। ਤੇ ਇੱਧਰੋਂ ਸਾਰੀ ਹਜੇ ਠੀਕ ਹੈਗੀ ਬਿਲਕੁਲ, ਤੇ ਇੱਧਰੋਂ ਖਾਲੀ ਹੈ ਜਿੱਥੇ ਇੱਥੋਂ ਇੱਥੋਂ ਚੋ ਰਹੀ ਹੈਗੀ। ਤੇ ਚਲੋ ਹੁਣ ਦੇਖਦੇ ਹਾਂ ਜੀ, ਰੱਬ ਨੂੰ ਕਹਿੰਦੇ ਵੀ ਹੁਣ ਬਸ ਕਰ ਰੱਬਾ, ਤੇ ਘਰਾਂ 'ਚ ਪਾਣੀ ਬਿਲਕੁਲ। ਤੇ ਜੇ ਹੋਰ ਜ਼ਿਆਦਾ ਮੀਂਹ ਪਈ ਗਿਆ ਫਿਰ ਆਪਾਂ ਨੂੰ ਇੱਥੋਂ ਕੱਪੜਾ ਲੀੜਾ ਸਾਰਾ ਚੱਕਣਾ ਪੈਣਾ, ਕਿਉਂਕਿ ਇਹ ਇੱਟ ਵਾਲੇ ਦੀ ਛੱਤ ਹੈ ਕਿ ਨਾ, ਪੁਰਾਣੀ ਛੱਤ ਹੈ, ਗਲੀ ਦੇ ਉੱਤੇ ਬੈਠਕ ਪਹਿਲਾਂ ਦੀ ਬਣੀ ਹੋਈ ਹੈ ਇਹ ਰੂਮ। ਤੇ ਫਿਰ ਇੱਥੋਂ ਸਾਰਾ ਲਿਫਾਫਿਆਂ 'ਚ ਪਾ ਕੇ ਉੱਧਰ ਲੈ ਕੇ ਜਾਣਾ ਪੈਣਾ ਕੱਪੜਾ, ਦੁਕਾਨ ਖਾਲੀ ਕਰਨੀ ਪੈਣੀ ਹੈ ਜੇ ਇੱਦਾਂ ਹੀ ਮੀਂਹ ਪੈਂਦਾ ਰਿਹਾ। ਤੇ ਬਹੁਤ ਜ਼ਿਆਦਾ ਬਰਸਾਤ ਹੋ ਰਹੀ ਹੈਗੀ ਲਗਾਤਾਰ। ਕੱਲ੍ਹ ਇੱਕ ਡੇਢ ਵਜੇ ਦਾ ਲੱਗਿਆ ਹੋਇਆ ਮੀਂਹ ਪੈਣ, ਹਾਲੇ ਤੱਕ ਬਿਲਕੁਲ ਵੀ ਬ੍ਰੇਕ ਨਹੀਂ ਲਿਆ ਵਿੱਚ ਦੀ, ਤੇ ਇੱਦਾਂ ਹੀ ਚੱਲੀ ਜਾਂਦਾ। ਬਾਕੀ ਚਲੋ ਦੇਖਦੇ ਹਾਂ, ਜੇ ਨਾ ਹਟਿਆ ਦੁਪਹਿਰ ਤੱਕ ਫਿਰ ਆਪਾਂ ਨੂੰ ਇੱਥੋਂ ਸਾਰਾ ਕੱਪੜਾ ਲੀੜਾ ਚੱਕਣਾ ਪੈਣਾ ਦੁਕਾਨ, ਕਿਉਂਕਿ ਫਿਰ ਦੁਬਾਰਾ ਮੀਂਹ ਹਟੇ ਤੋਂ ਫਿਰ ਲਿਆ ਕੇ ਇੱਥੇ ਰੱਖਾਂਗੇ, ਇੱਥੇ ਨਹੀਂ ਫਿਰ ਕੱਪੜੇ ਖਰਾਬ ਹੋ ਜਾਣੇ ਨੇ ਨਾ। ਤੇ ਬਾਕੀ ਚਲੋ ਜੀ ਦੇਖਦੇ ਹਾਂ, ਹੁਣ ਮਿਲਦੇ ਆਂਗੇ ਦਿਨੇ ਆਪਾਂ। ਤੇ ਅੱਜ ਹਜੇ ਜਾਵਾਂਗੇ ਤਾਂ ਕਿੱਧਰ, ਮੀਂਹ ਪੈ ਰਿਹਾ ਹੈਗਾ, ਘਰੇ ਹੀ ਆ ਪੂਰਾ ਦਿਨ, ਘਰੇ ਹੀ ਆਪਾਂ ਨੂੰ ਟਾਈਮ ਪਾਸ ਕਰਨਾ ਪੈਣਾ ਅੱਜ ਦਾ ਦਿਨ ਤਾਂ। ਤੇ ਚਲੋ ਕੋਈ ਗੱਲ ਨਹੀਂ, ਦੇਖਦੇ ਹਾਂ ਜੋ ਵੀ ਹੋਊਗਾ ਹਨਾ। ਇੱਦਾਂ ਦੇ ਮੌਸਮ ਦੇ ਵਿੱਚ ਬਾਹਰ ਜਾਣਾ ਵੀ ਸਹੀ ਨਹੀਂ ਹੁੰਦਾ। ਚਲੋ ਮਿਲਦੇ ਹਾਂ ਜੀ ਦਿਨੇ। ਲਓ ਜੀ, ਉਹੀ ਗੱਲ ਹੋ ਗਈ, ਸਾਰੀ ਸੱਤ ਲੱਗ ਗਈ ਚੋਣ ਤੇ ਸਾਰੀ ਦੁਕਾਨ ਖਾਲੀ ਕਰਨੀ ਪੈ ਗਈ। ਦੇਖ ਲਓ, ਸਾਰਾ ਕੱਪੜਾ ਲੀੜਾ ਗਠੜੀਆਂ ਬੰਨ੍ਹ ਬੰਨ੍ਹ ਕੇ ਉੱਧਰ ਲੈ ਕੇ ਗਿਆ ਲਿਫਾਫਿਆਂ 'ਚ ਪਾ ਪਾ ਵੱਡਿਆਂ 'ਚ। ਸਾਰੀ ਸੱਤ ਚੋਣ ਲੱਗ ਗਈ। ਹੁਣ ਫੋਟੋਆਂ ਵੀ ਚੱਕਦੇ ਹਾਂ ਇੱਥੋਂ, ਸਾਰਾ ਕੁਛ ਕਰਦੇ ਹਾਂ ਡੇਲੀ। ਹੁਣ ਸਾਰੇ ਇਕੱਠੇ ਕਰੇ ਨੇ ਕੱਪੜੇ, ਫਿਰ ਫਿਰ ਜਦੋਂ ਮੀਂਹ ਹਟੂਗਾ ਫਿਰ ਚੱਕ ਕੇ ਲਿਆ ਕੇ ਫਿਰ ਇੱਥੇ ਸਾਰੇ ਚਿਣਨੇ ਪੈਣਗੇ ਉਵੇਂ ਜਿਵੇਂ। ਹੋਰ ਹੀ ਰੱਬ ਨੇ ਕੰਮ ਕਰਤਾ ਖਰਾਬ। ਹਾਲੇ ਕਿਹੜਾ ਹਟਦਾ, ਹਜੇ ਪਈ ਜਾ ਰਿਹਾ, ਪਈ ਜਾ ਰਿਹਾ। ਨਹੀਂ ਪਾਉਣਾ ਨਹੀਂ, ਜਦੋਂ ਲੱਗ ਜਾਂਦਾ ਵੀ ਕਮਲਿਆਂ ਵਾਂਗੂ ਰੱਬ ਵੀ ਫਿਰ ਹਟਦਾ ਹੀ ਨਹੀਂ ਹੈਗਾ। ਹਾਂ। ਦੇਖੋ ਜੀ ਮੀਂਹ ਦਾ ਹਾਲ, ਦੇਖੋ ਨਾਲੀਆਂ ਸਾਰੀਆਂ ਓਵਰਫਲੋ ਹੋਈਆਂ ਪਈਆਂ ਨੇ ਤੇ ਹਾਲੇ ਵੀ ਨਹੀਂ ਹਟ ਰਿਹਾ, ਬਹੁਤ ਮੀਂਹ ਪੈਂਦਾ।
ਲਓ ਜੀ, ਹੁਣ ਹੋਇਆ ਥੋੜਾ ਜਿਹਾ ਮੀਂਹ ਬੰਦ, ਰੁਕਿਆ ਹੈਗਾ ਤੇ ਮੈਂ ਆਖਿਆ ਚਲੋ ਇਹਨੂੰ ਦੇ ਆਈਏ ਗੇੜਾ। ਮੈਂ ਘਰੇ ਹੀ ਬੈਠੇ ਆਂ ਕੱਲ੍ਹ ਦੇ, ਇਹਦਾ ਫੇਰ ਨਹੀਂ ਪਤਾ, ਬੱਦਲ ਬਹੁਤ ਹੈ, ਦੁਬਾਰਾ ਫੇਰ ਆ ਜੇ। ਮੈਂ ਚਲੋ ਜਿੰਨਾ ਚਿਰ ਰੁਕਿਆ ਹੋਇਆ ਬਾਹਰ ਅੰਦਰ ਘੁੰਮ ਫਿਰ ਆਉਂਦੇ ਆ। ਲਓ ਜੀ, ਆਪਾਂ ਅੱਜ ਚੱਲ ਪਏ ਇੱਕ ਹੋਰ ਨਵੇਂ ਰਾਹ ਕਾਲੇ ਬੁਲੇ ਨੂੰ, ਤੇ ਉੱਧਰ ਨੂੰ ਦੇ ਕੇ ਆਉਂਦੇ ਆ ਕਿ ਗੇੜਾ। ਮੌਸਮ ਵਧੀਆ ਸੀਗਾ, ਮੈਂ ਕਿਹਾ ਚਲੋ ਜਿੰਨਾ ਕੁ ਚਿਰ ਕਣੀਆਂ ਰੁਕੀਆਂ ਨੇਗੀਆਂ ਘੁੰਮ ਫਿਰ ਆਉਂਦੇ ਆ। ਇਤਨੇ ਦੁਬਾਰੇ ਫੇਰ ਬਾਰਿਸ਼ ਦੀ ਤਿਆਰੀ ਹੈਗੀ। ਦੇਖੋ ਫਰੈਂਡ, ਖੇਤਾਂ ਦਾ ਵਿਊ ਕਿੰਨਾ ਘੈਂਟ ਹੈਗਾ। ਦੇਖੋ ਕਾਲੇ ਕਾਲੇ ਬੱਦਲ ਨੇ ਤੇ ਦੁਬਾਰਾ ਫੇਰ ਕਣੀਆਂ ਦੀ ਤਿਆਰੀ ਹੈ ਬਿਲਕੁਲ। ਤੇ ਮੈਂ ਬਸ ਇੱਦਾਂ ਹੀ ਆ ਕੇ ਮੈਂ ਕਿਹਾ ਚਲੋ ਟਾਈਮ ਪਾਸ ਕਰ ਆਉਂਦੇ ਹਾਂ, ਦਸ ਵੀਹ ਮਿੰਟ ਲੰਘ ਜਾਣਗੇ ਵਧੀਆ, ਫਿਰ ਫਿਰ ਘਰੇ ਜਾ ਕੇ ਬਾਰਿਸ਼ ਹੁੰਦੀ ਆ, ਉੱਥੇ ਬੈਠਣਾ। ਲਓ ਜੀ, ਮੈਂ ਘਰੇ ਆ ਗਿਆ ਤੇ ਘਰੇ ਆਉਣ ਸਾਰ ਫੇਰ ਹੋ ਗਈ ਬਾਰਿਸ਼ ਸ਼ੁਰੂ। ਉਦੋਂ ਮਾੜੀ ਮਾੜੀ ਕਣੀ ਪੈਣ ਲੱਗ ਗਈ ਤਾਂ ਹੀ ਭੱਜੇ ਆ ਮੈਂ। ਮੈਂ ਜੇ ਵੱਧ ਆ ਗਿਆ ਔਖਾ ਹੋ ਜਾਊਗਾ, ਪਰ ਮੈਂ ਸੁੱਕਾ ਸੁੱਕਾ ਘਰ ਆ ਗਿਆ। ਘਰ ਆਉਂਦੇ ਹੀ ਫੇਰ ਹੋ ਗਿਆ ਮੀਂਹ ਸ਼ੁਰੂ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਰਦੇ ਹਾਂ ਜੀ ਆਪਾਂ ਕੱਲ੍ਹ ਵਾਲਾ ਬਲੌਗ ਕੰਟੀਨਿਊ। ਤੇ ਮੀਂਹ ਹਟਿਆ ਨਹੀਂ, ਹਾਲੇ ਵੀ ਪਈ ਜਾਂਦਾ। ਝੜੀ ਲੱਗ ਗਈ ਕਾਫੀ ਲੰਬੀ ਤੇ ਜ਼ਿਆਦਾ ਬਾਹਰ ਅੰਦਰ ਜਾਇਆ ਨਹੀਂ ਜਾਂਦਾ, ਘਰੇ ਹੀ ਬੈਠਿਆ। ਤੇ ਦੁਕਾਨ ਵੀ ਤੁਹਾਨੂੰ ਕੱਲ੍ਹ ਵੀ ਦਿਖਾਈ ਤੀ ਆਪਾਂ ਨੂੰ, ਚੱਕਣੀ ਪੈ ਗਈ ਉੱਥੋਂ। ਤੇ ਬਸ ਅੱਜ ਵੀ ਹਜੇ ਆਪਾਂ ਘਰੇ ਹੀ ਹਾਂ, ਮਿਲਦੇ ਹਾਂ ਦਿਨੇ, ਜੇ ਕੋਈ ਗਏ ਆਏ ਕਿਧਰੇ ਤਾਂ ਜ਼ਰੂਰ ਦਿਖਾਵਾਂਗੇ ਤੇ ਜ਼ਰੂਰ ਦੇਖ ਲਓ ਤੁਸੀਂ। ਤਿੰਨ ਤੇ ਤੀਆ ਦਿਨ ਹੋ ਗਿਆ ਜੀ ਅੱਜ ਲਗਾਤਾਰ ਮੀਂਹ ਪੈਂਦੇ ਨੂੰ, ਤੇ ਬੁਰੀ ਹਾਲਤ ਹੋਈ ਪਈ ਹੈ ਸਾਰੇ ਕਾਸੇ ਦੀ। ਤੇ ਇੱਧਰ ਦੇਖੋ ਆਪਣੀ ਦੁਕਾਨ ਸਾਰੀ ਚੋ ਰਹੀ ਹੈ। ਚਲੋ ਦੇਖਦੇ ਹਾਂ ਦਿਨੇ ਅੱਜ ਹਟਦਾ ਕਿ ਨਹੀਂ। ਲਓ ਜੀ, ਅਸੀਂ ਅੱਜ ਫੇਰ ਚੱਲ ਪਏ ਮੀਂਹ ਪੈਂਦੇ ਦੇ ਵਿੱਚ ਹੀ, ਸਾਨੂੰ ਵੀ ਟੇਕ ਨਹੀਂ ਹੈਗੀ। ਤੇ ਹੈਗਾ ਤੀ ਕੰਮ ਥੋੜਾ ਜ਼ਰੂਰੀ, ਭਰਾ ਜਾ ਰਿਹਾ ਸੀ, ਮੈਂ ਕਿਹਾ ਚਲੋ ਕੱਲਾ ਮੈਂ ਨਾਲ ਵਗ ਚੱਲਦਾ। ਚੱਲੇ ਅਸੀਂ ਧੂਰੀ ਨੂੰ।
ਰਿਟਰਨ ਭਰੀ ਆ ਵਕੀਲ ਨੇ।
ਲਓ ਜੀ, ਪਹੁੰਚ ਗਏ ਅਸੀਂ ਧੂਰੀ। ਦੇਖੋ ਧੂਰੀ ਦਾ ਹਾਲ।
ਇਹਨਾਂ ਦੀ ਹਵਾ, ਤੂੰ ਐ ਤਾਂ ਸੋਚ ਦਿਮਾਗ ਨਾਲ ਵੀ ਇੱਥੇ ਕਿੱਥੇ ਜਾਊ ਸੀਸੇ ਤੇ। ਉੱਥੇ ਗਲੀਆਂ ਹੁੰਦੀਆਂ ਨੇ ਮੂਹਰੇ।
ਲਓ ਜੀ, ਧੂਰੀ ਆਪਾਂ ਪਹੁੰਚ ਗਏ ਤੇ ਤੇ ਮੀਂਹ ਹਜੇ ਪਈ ਜਾਂਦਾ ਬਹੁਤ। ਤੇ ਇੱਥੇ ਆਏ ਤੇ ਕੰਮ ਆਪਾਂ ਭਰਾ ਗਿਆ ਹੋਇਆ ਕੰਮ, ਤੇ ਮੈਂ ਬੈਠਾ ਸੀ ਗੱਡੀ ਦੇ ਵਿੱਚ, ਮੈਂ ਇਕੱਲਾ ਕਰਕੇ ਉਹਦੇ ਨਾਲ ਆ ਗਿਆ। ਮੈਂ ਕਿਹਾ ਚਲੋ ਬਾਰਿਸ਼ ਦਾ ਟਾਈਮ ਹੈ, ਉਹ ਬਿਲਕੁਲ ਇਕੱਲਾ ਸੀਗਾ। ਤੇ ਚਲੋ ਇੱਕ ਤੋਂ ਭਲੇ ਦੋ ਕਹਿੰਦੇ ਹੁੰਦੇ ਨੇ, ਮੈਂ ਨਾ ਕਰਕੇ ਨਾਲ ਹੀ ਆ ਗਿਆ ਅੱਜ। ਤੇ ਮੈਂ ਕਿਹਾ ਚਲੋ ਚੱਲਦੇ ਹਾਂ। ਤੇ ਬਾਕੀ ਹੁਣ ਜਦੋਂ ਜਾਵਾਂਗੇ ਵਾਪਸ ਉਦੋਂ ਦੇਖਦੇ ਹਾਂ, ਫਿਰ ਮੈਂ ਦਿਖਾਵਾਂਗੇ ਤੁਹਾਨੂੰ ਕਦੋਂ ਕੁ ਮੁੜਦੇ ਹਾਂ। ਦੇਖੋ ਜੀ, ਮੀਂਹ ਫੇਰ ਕਿੰਨੇ ਜ਼ੋਰਾਂ ਦਾ ਆ ਗਿਆ। ਬਹੁਤ ਜ਼ਿਆਦਾ ਮੀਂਹ ਪਈ ਜਾਂਦਾ ਹੈਗਾ, ਹਟ ਹੀ ਨਹੀਂ ਰਿਹਾ ਹੈਗਾ। ਪਤਾ ਨਹੀਂ ਕੀ ਇੰਨਾ ਰੱਬ ਨੇ ਕਰਨਾ ਹੈਗਾ। ਹੁਣ ਫੇਰ ਪੂਰੇ ਫੁੱਲ ਜ਼ੋਰ ਦਾ ਮੀਂਹ ਪੈ ਰਿਹਾ। ਦੇਖੋ ਜੀ, ਧੂਰੀ ਦਾ ਫੇਰ ਪੂਰੇ ਜ਼ੋਰਾਂ ਦਾ ਮੀਂਹ ਆ ਗਿਆ। ਪਿੰਡ ਜਾ ਕੇ ਪਤਾ ਲੱਗੂ ਕੀ ਹਾਲ ਨੇਗੇ। ਪਤਾ ਨਹੀਂ ਰੱਬ ਹੁਣ ਤਾਂ ਡੋਬ ਕੇ ਹਟੂਗਾ ਜਾਂ ਤੇਰ ਕੇ ਹਟੂ।
ਡੋਬੂ ਇਹਨੂੰ।
ਪਤਾ ਨਹੀਂ ਕੀ ਕਰੂਗਾ। ਦੇਖੋ ਇੱਧਰ ਪੂਰੇ ਫੁੱਲ ਜ਼ੋਰਾਂ ਦਾ ਮੀਂਹ ਹੈ। ਹੁਣ ਧੂਰੀ ਤੋਂ ਤੁਰਿਆ ਸੀ ਪਿੰਡ ਨੂੰ, ਜਾ ਕੇ ਦੇਖਦੇ ਆ ਪਿੰਡ ਕੀ ਹਾਲ ਹੋਣਾ। ਲਓ ਜੀ, ਪਹੁੰਚ ਗਏ ਪਿੰਡ। ਪਿੰਡ ਵੀ ਉਹੀ ਹਾਲ ਹੈ, ਉਨਾ ਹੀ ਮੀਂਹ ਪਿੰਡ ਹੈਗਾ। ਦੇਖੋ। ਅੱਧਾ ਪੌਣਾ ਘੰਟਾ ਹੋ ਗਿਆ ਹੁਣ ਪੂਰੇ ਜ਼ੋਰ ਦਾ ਮੀਂਹ ਪੈਂਦੇ ਨੂੰ। ਲੱਗ ਗਏ ਛੱਪੜ। ਲਓ ਜੀ, ਹੁਣ ਰੁਕਿਆ ਥੋੜਾ ਜਿਹਾ ਮੀਂਹ, ਬਿੰਦ ਕੁ ਹੋਇਆ ਚਾਨਣ ਜਿਹਾ ਮਾੜਾ ਜਿਹਾ, ਜੇ ਹਟੂ ਹੁਣ। ਲਓ ਜੀ, ਸ਼ਾਮ ਹੋ ਗਈ ਤੇ ਆਪਾਂ ਹੁਣ ਕਰਦੇ ਹਾਂ ਬਲੌਗ the and. ਤੇ ਬਾਕੀ ਮਿਲਾਂਗੇ ਜੀ ਹੁਣ ਸਵੇਰੇ ਨਵੇਂ ਬਲੌਗ ਦੇ ਵਿੱਚ। ਤੁਸੀਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਤੇ ਰਾਤ ਵਾਲੇ ਬਲੌਗ ਤੇ ਆਪਣੇ ਪਰਸੋਂ ਵਾਲੇ ਤੇ ਕੋਈ ਕਮੈਂਟ ਨਹੀਂ ਆਇਆ, ਤੇ ਨਹੀਂ ਨਾਮ ਅਨਾਉਂਸ ਕਰ ਦਿੰਦੇ ਆਪਾਂ। ਤੇ ਚਲੋ ਜੀ, ਮਿਲਦੇ ਹਾਂ ਹੁਣ ਸਵੇਰੇ ਨਵੇਂ ਬਲੌਗ 'ਚ। ਤਦ ਤੱਕ ਲਈ ਸਤਿ ਸ੍ਰੀ ਅਕਾਲ।